ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਰਿਕਾਰਡ ਮੰਗ ਕੇ ਬਿਕਰਮਜੀਤ ਮ- ਮਜੀਠੀਆ ਨਾਲ ਸ਼ੇਅਰ ਕਰਕੇ ਇਸ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਸ ਗੱਲ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਆਪਦੀ ਪੁਰਾਣੀ ਸਾਂਝ ਹੈ ਜਿਹੜੀ ਉਹ ਅਕਾਲੀ ਦਲ ਨਾਲ ਪੁਗਾ ਕੇ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ। ਭੋਲਾ ਦੀ, ਜਗਦੀਸ਼ ਭੋਲਾ ਦੀ ਸਟੇਟਮੈਂਟ ਕਦੋਂ ਆਉਂਦੀ ਹੈ? ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ। ਤੇ ਤੁਹਾਡੀ ਸਰਕਾਰ ਕਦੋਂ ਤੋਂ ਹੈ ਬੀਜੇਪੀ ਦੀ ਕੇਂਦਰ ਦੇ ਵਿੱਚ? ਦੋ ਹਜ਼ਾਰ ਚੌਦਾਂ ਤੋਂ। ਕੇਂਦਰ ਸਰਕਾਰ ਨੂੰ, ਐਨਸੀਬੀ ਨੂੰ ਔਰ ਬੀਜੇਪੀ ਨੂੰ ਮੈਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗੋਰਖ ਧੰਦਾ, ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੀ ਧਰਤੀ ਦੇ ਉੱਪਰ ਵਗਾਉਣ ਦਾ ਕੰਮ ਹੈ ਜਿਹੜਾ, ਇਹ ਤਾਂ ਲੰਬੇ ਸਮੇਂ ਤੋਂ ਦੋ ਹਜ਼ਾਰ ਸੱਤ ਤੋਂ ਚੱਲ ਰਿਹਾ, ਅੱਜ ਅਠਾਰਾਂ ਸਾਲ ਹੋ ਗਏ, ਤੁਸੀਂ ਹਜੇ ਤੱਕ ਸੁੱਤੇ ਹੀ ਰਹੇ। ਪਚੱਤਰ ਪੱਚੀ ਵਾਲਾ ਹਿਸਾਬ ਹੈ ਜਿਹੜਾ ਉਹ ਚੱਲਦਾ, ਐ ਲੱਗਦਾ ਕਿ ਸਾਰੇ ਦੇ ਸਾਰੇ ਰਲੇ ਮਿਲੇ ਹੋਏ ਨੇ ਇਸ ਅ, ਕਾਲੇ ਗੋਰਖ ਧੰਦੇ ਦੇ ਵਿੱਚ। ਸੁਨੀਲ ਜਾਖੜ ਨੇ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਔਰ ਕਿਹਾ ਕਿ ਜੋ ਪੰਜਾਬ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ। ਕੇਂਦਰ ਸਰਕਾਰ ਨੇ ਆਪਣੀਆਂ ਏਜੰਸੀਆਂ ਵੀ ਇਸ ਕੰਮ ਦੇ ਉੱਪਰ ਲਾ ਦਿੱਤੀਆਂ ਤੇ ਪੰਜਾਬ ਸਰਕਾਰ ਤੋਂ ਇਹ ਸਾਰੇ ਦਸਤਾਵੇਜ਼, ਇਹ ਸਾਰੇ ਮੰਗ ਰਿਕਾਰਡ ਮੰਗ ਕੇ ਬਿਕਰਮਜੀਤ ਸਿੰਘ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਆਪਦਾ ਡਿਫੈਂਸ ਹੈ ਜਿਹੜਾ ਉਹ ਕਰ ਸਕਣ। Sukhbir Badal, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਕੈਰੋਂ, ਇਹਨਾਂ ਦੇ ਗਲਾਂ ਦੇ ਵਿੱਚ ਰੱਸਾ ਪਾ ਕੇ ਸੀਆਈਏ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੁੱਠਾ ਟੰਗਾਂਗੇ।
ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਉਹ ਬਾਜਵਾ ਸਾਹਿਬ, ਪੰਜਾਬ ਦੇ ਦੋਸ਼ੀਆਂ ਨ- ਵੱਲ ਤੁਸੀਂ ਉਂਗਲ ਵੀ ਕਰ ਸਕੇ, ਕਿਉਂਕਿ ਕਰਪਸ਼ਨ ਨੇ ਔਰ ਨਸ਼ਿਆਂ ਨੇ ਤੁਹਾਡੇ ਕਾਂਗਰਸ ਦੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਨੂੰ ਉਹਨੂੰ ਖੋਖਲਾ ਕਰ ਦਿੱਤਾ। ਕਾਂਗਰਸ ਦੇ ਲੀਡਰਾਂ ਦੇ, ਬੀਜੇਪੀ ਦੇ ਲੀਡਰਾਂ ਦੇ ਰੰਗ ਬਦਲਦੇ ਦੇਖੇ ਨੇ, ਗਿਰਗਿਟ ਵੀ ਇਹਨਾਂ ਨੂੰ ਰੰਗ ਬਦਲਦਾ ਦੇਖ ਕੇ ਮੈਨੂੰ ਲੱਗਦਾ ਸ਼ਰਮਸਾਰ ਹੋ ਜਾਂਦੀ ਹੋਊਗੀ ਕਿ ਇੰਨੇ ਰੰਗ ਤਾਂ ਗਿਰਗਿਟ ਵੀ ਨਹੀਂ ਬਦਲਦੀ ਹੋਣੀ।